ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਫੇਰ ਮੀਂਹ ਤੋਂ ਬਾਅਦ ਫੇਰ ਆ ਗਈ ਧੁੰਦ, ਅਜੇ ਚੱਲੂਗੀ ਇਹ ਮੀਂਹ ਦੇ ਕਰਕੇ ਪੰਜ ਚਾਰ ਦਿਨ। ਵੈਸੇ ਵਧੀਆ ਇਹ ਠੰਡ ਜਿੰਨੀ ਚਾਹੀਦੀ ਆ, ਇੰਨੀ ਕਣਕ ਵਾਸਤੇ ਬਹੁਤ ਵਧੀਆ।
साल छह साल का
हो गया। पाँच साल के बाद
फिर से गन्ना शुरू किए हैं।
ਪੰਜ ਸਾਲ ਬਾਅਦ ਲੱਗੇ ਜੀ ਦੁਬਾਰੇ। ਉੱਨੀ ਜਨਵਰੀ ਦੋ ਹਜ਼ਾਰ ਵੀਹ ਨੂੰ ਲਾਸਟ ਪਰਚੀ ਸਿੱਟੀ ਤੀ,
ये दो हज़ार
ਅੱਜ ਹੋ ਗਈ ਚੌਦਾਂ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ, ਪੂਰੇ ਪੰਜ ਸਾਲ ਬਾਅਦ ਦੁਬਾਰੇ ਆਏ ਬੰਦਾ ਗੰਨਾ, ਬੰਦੇ ਗੰਨਾ ਘੜਨਾ।
तो आरी जोड़ने लिया यार, आरी जोड़ने लिया।
ਹਾਂ, ਦੁਬਾਰੇ ਜਦ ਕੈਪਟਨ ਦੀ ਸਰਕਾਰ ਤੀ, ਜਦ ਲੱਗੇ ਉਹ ਹੈਰਾਨ ਕਰਨ, ਪੈਸੇ ਨਹੀਂ ਤੇ ਦਿੰਦਾ ਕੈਪਟਨ।
कौन आ गया मोदी।
ਹੁਣ ਆ ਗਿਆ ਝਾੜੂ ਵਾਲੇ। ਨਹੀਂ, ਜਿਹੜੀ ਗੱਲ ਸਹੀ ਆ ਉਹ ਸਹੀ ਉਹ ਕਹਿਣੀ ਚਾਹੀਦੀ ਹੈ ਯਾਰ। ਦੋ ਦੋ ਕੰਮ ਨਾ ਆਪਣੇ ਹੱਕ ਦੇ ਕਰੇ ਇਹਨਾਂ ਨੇ ਝਾੜੂ ਵਾਲਿਆਂ ਨੇ ਸਾਡੇ ਹੱਕ ਦੇ। ਇੱਕ ਤਾਂ ਕਰਿਆ ਏ ਲਾਈਟ ਬਹੁਤ ਦਿੱਤੀ ਆ ਮੋਟਰਾਂ ਵਾਲੀ, ਲਾਈਟ ਵਾਲੇ ਤਾਂ ਫੱਕੇ ਹੀ ਤੋੜਤੇ। ਤੇ ਨੰਬਰ ਦੂਆ ਪੇਮੈਂਟ ਦਾ। ਚੱਲ ਮੈਂ ਤਾਂ ਹੁਣ ਅਸੀਂ ਤਾਂ ਐਤਕੀ ਸਿੱਟਣ ਲੱਗੇ ਆ, ਸੁਣਿਆ ਵੀ ਪਹਿਲਾਂ ਵੀ ਪੇਮੈਂਟ ਕਲੀਅਰ ਹੋ ਗਈ ਸਾਰੀ ਉਹ। ਬਾਕੀ ਲੱਗ ਜੂਗਾ ਪਤਾ ਹੁਣ ਆਪਣੇ ਆਪ ਸਿੱਟੇ ਤੇ ਵੀ। ਇੱਕ ਨਾ ਚਾਈਨਾ ਡੋਰ ਦਾ ਬੜਾ ਰੌਲਾ ਪੈ ਰਿਹਾ ਬਾਈ। ਰੌਲਾ ਵੀ ਠੀਕ ਆ, ਜਿਹਦਾ ਹੁਣ ਘਰ ਦਾ ਜੀ ਚਲੇ ਗਿਆ ਉਹਨੂੰ ਪੁੱਛ ਕੇ ਦੇਖੋ, ਠੀਕ ਹੈ। ਕਮਾਊ ਪੁੱਤ ਕਿਸੇ ਦਾ ਚਲੇ ਗਿਆ। ਦੋ ਮੈਂ ਖਬਰਾਂ ਸੁਣ ਰਿਹਾ ਸੀਗਾ ਵੀ ਦੋ ਬੰਦਿਆਂ ਦੀ ਡੈਥ ਹੋ ਗਈ ਯਾਰ ਇਹਦੇ ਕਰਕੇ, ਗਲ ਕੱਟਣੇ ਕਰਕੇ। ਬਾਈ ਲੋਕਾਂ ਦਾ ਸਾਡਿਆਂ ਦਾ ਨਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਲੋਕ ਕਹੀ ਜਾਂਦੇ ਫਲਾਣਾ ਨਹੀਂ ਸੁਧਰ, ਯਾਰ ਅਸੀਂ ਆਪ ਸੁਧਰ ਗਏ ਨਾ, ਜੇ ਆਪਣੇ ਘਰ ਤੇ ਸ਼ੁਰੂਆਤ ਕਰਨੀ ਪੈਣੀ ਸਾਨੂੰ। ਜੇ ਅਸੀਂ ਸੁਧਰ ਗਏ ਨਾ, ਕਿੱਦਾਂ ਸਾਡਾ ਬੱਚਾ ਕਿੱਦਾਂ ਸਾਡੇ ਬਗੈਰ ਪੁੱਛੇ ਤੇ ਲੈ ਆਊਗਾ ਚਾਈਨਾ ਡੋਰ ਜਾਂ ਕੁਛ ਵੀ, ਕੁਛ ਵੀ ਪਤੰਗ ਕਿੱਦਾਂ ਉਡਾ ਲੂਗਾ, ਠੀਕ ਆ। ਊਂ ਅਸੀਂ ਬਹੁਤ ਰੌਲਾ ਪਾਉਂਦੇ ਹਾਂ, ਚਿੜੀਆਂ ਬਚਾਓ, ਫਲਾਣਾ ਬਚਾਓ, ਕੁਛ ਨਹੀਂ ਹੈਗਾ, ਇਹ ਸਭ ਸ਼ੋਸ਼ੇਬਾਜ਼ੀ ਹੈ ਸਾਡੀ। ਮੇਰਾ ਨਿਆਣਾ ਉਡਾ ਕੇ ਦੇਖ ਲਵੇ ਪਤੰਗ। ਅਸੀਂ ਆਪਣਾ ਸਾਨੂੰ ਆਪਣੇ ਘਰ ਤੇ ਸ਼ੁਰੂਆਤ ਕਰਨੀ ਪੈਣੀ ਹੈ। ਨੰਬਰ ਦੂਜਾ, ਮੈਂ ਕੱਲ੍ਹ ਦੇਖ ਰਿਹਾ ਸੀਗਾ ਮੇਰੇ ਪਿੰਡ ਵੀ ਚੰਗੇ ਚੰਗੇ ਭਲੇ ਨੌਜਵਾਨ ਮੁੰਡੇ ਪਤੰਗ ਉਡਾ ਰਹੇ ਆ। ਕੋਈ ਫਾਇਦਾ ਇਹਨਾਂ ਗੱਲਾਂ ਦਾ? ਕੋਈ ਹੋਰ ਕੰਮ ਕਰ ਲਓ, ਕੋਈ ਦਰਖਤ ਲਾ ਲਓ, ਠੀਕ ਹੈ, ਚਿੜੀਆਂ ਨੂੰ ਆਲਣੇ ਪਾ ਦਿਓ, ਕੋਈ ਜਿਹੜਾ ਚੰਗਾ ਕੰਮ ਆ। ਇਹ ਕਿਹਾ ਪਤੰਗ ਉਡਾਏ, ਡੋਰ ਸੜਤੀ ਪਈ, ਬੰਦਿਆਂ ਦੇ ਗਲ ਕੱਟੀ ਜਾਵੇ ਤੇ ਜਾਨਵਰਾਂ ਦੇ ਪੈਰਾਂ 'ਚ ਅਲਝੀ ਜਾਵੇ, ਫੰਗਾਂ 'ਚ ਅਲਝੀ ਜਾਵੇ, ਜਾਨਵਰ ਮਰੀ ਜਾਣ। ਇੱਥੇ ਹੁਣ ਸਰਕਾਰ ਕਿਆ ਕਰੂਗੀ? ਸਰਕਾਰ ਸਰਪੰਚ ਸਾਹਿਬ ਤਾਂ ਲੋ- ਰੋਜ਼ ਅਨਾਊਂਸਮੈਂਟ ਕਰਾਉਂਦੇ, ਪਰ ਜੇ ਲੋਕ ਸਮਝਣਗੇ, ਹੁਣ ਲੋਕ ਬਾਹਰ ਤੇ ਤਾਂ ਆ ਕੇ ਉਡਾਉਣ ਉਡਾਉਂਦੇ ਨਹੀਂ ਯਾਰ ਪਤੰਗ। ਪ- ਪਤੰਗ ਤਾਂ ਸਾਡੇ ਪਿੰਡ ਦੇ ਹੀ ਨਿਆਣੇ ਉਡਾਉਂਦੇ ਆ, ਪਿੰਡਾਂ ਦੇ ਜਿਹੜੇ ਨਿਆਣੇ ਉਡਾਉਂਦੇ ਆ। ਇਸ ਲਈ ਆਪਣੇ ਘਰ ਤੇ ਕਰੋ ਸ਼ੁਰੂਆਤ, ਇਹਨੂੰ ਕੰਮ ਨੂੰ ਕਰੀਏ ਬੰਦ, ਠੀਕ ਆ।